ਅੱਜ ਨਾ ਮਿੱਤਰੋ ਇੱਕ ਤੁਹਾਨੂੰ ਇਹੋ ਜਿਹਾ ਬੰਦਾ ਮਿਲਾਉਣਾ ਹੈ ਕਿ ਜਿਹਨੂੰ ਫੋਨ ਤੇ ਗੱਲ ਕਰਨ ਦੇ ਵੀ ਪੈਸੇ ਬਣਦੇ ਆ। ਤੁਹਾਨੂੰ ਗੱਲ ਦਾ ਯਕੀਨ ਨਹੀਂ ਆਉਂਦਾ ਹੋਣਾ, ਪਰ ਇਹ ਗੱਲ ਸੱਚ ਆ ਵੀ ਇੱਕ ਇਹੋ ਜਿਹਾ ਬੰਦਾ ਤੁਹਾਨੂੰ ਮਿਲਾਉਣ ਜਾ ਰਿਹਾ ਮੈਂ ਹੁਣੇ, ਜਿਹੜੇ ਨੂੰ ਕਿ ਫੋਨ ਦੇ ਉੱਤੇ ਸਿਰਫ ਕਾਲ ਕਰਨ ਦੇ ਡਾਲਰ ਬਣਦੇ ਆ, ਉਹ ਵੀ ਕਈ ਕਈ ਡਾਲਰ ਬਣਦੇ ਆ, ਮਤਲਬ ਚੰਗੇ ਡਾਲਰ। ਤੇ ਮਿਲਵਾਉਣੇ ਆ ਮੁੰਡਾ, ਕੀ ਗੱਲਬਾਤ ਆ ਪੁੱਛਦੇ ਆ। ਕੀ ਹਾਲ ਆ ਵੀਰ?
ਹੋਰ ਬਾਈ ਠੀਕ ਹੋ?
ਬਾ ਵਧੀਆ ਬਈ। ਇਹ ਮੁੰਡੇ ਦਾ ਨਾਂ ਹੈਗਾ ਪਰਵਿੰਦਰ ਸਿੰਘ ਤੇ ਇਹਨੂੰ ਬਣਦੇ ਆ ਪੈਸੇ। ਇਹਨੂੰ ਪੁੱਛਦੇ ਆ ਵੀ ਕਿਵੇਂ ਬਣਦੇ। ਇਹ ਮੁੰਡਾ ਆਇਆ ਕੈਨੇਡਾ ਤੋਂ ਤੇ ਇਹਨੇ ਇਹ ਗੱਲ ਦੱਸੀ ਹੈ, ਕਹਿੰਦਾ ਕੈਨੇਡਾ 'ਚ ਮੇਰਾ ਐਂ ਸਿਸਟਮ ਹੈ। ਬਈ ਕੈਨੇਡਾ ਤੋਂ ਤੂੰ ਆਇਆ ਹਨਾ, ਚਲ ਇੱਥੇ ਤਾਂ ਛੁੱਟੀਆਂ ਕੱਟਣ ਆਇਆ, ਇਹ ਕਿਵੇਂ ਆ ਫੋਨ ਤੇ ਪੈਸੇ ਕਿਵੇਂ ਬਣ ਜਾਂਦੇ ਵੀ ਤੂੰ ਕਹਿੰਦਾ ਫੋਨ ਵੀ ਲਗਾਤਾਰ ਕਰੀ ਜਾਂਦਾ ਤੇ ਨਾਲ ਦੀ ਨਾਲ ਰੁਪਈਏ ਵੀ ਛਪੀ ਜਾਂਦੇ, ਡਾਲਰ ਵੀ ਛਪੀ ਜਾਂਦੇ।
ਹੂੰ ਹੂੰ ਬਈ ਵੇਖ ਵੀ ਪੈਸੇ ਤਾਂ ਬਣਦੇ ਆ, ਪਰ ਆਪਾਂ ਐ ਨਹੀਂ ਕਹਿ ਸਕਦੇ ਵੀ ਮੇਰੇ ਉਹ ਕੰਮ ਨਾ ਬਣਦੇ ਫੋਨ ਨਾਲ।
ਹਾਂ ਹਾਂ,
ਕੰਮ ਮੈਂ ਹੋਰ ਕਰਦਾ, ਬਟ ਮੈਂ ਨਾਲ ਫੋਨ ਕਰ ਸਕਦਾ।
ਕੰਮ ਹੋਰ ਕਰਦਾ, ਮਤਲਬ ਕੰਮ ਫਿਰ ਕਿਹੜਾ ਕਰਦਾ?
ਐਕਚੁਅਲੀ ਮੈਂ ਚਲਾਉਣਾ ਟਰੱਕ, ਹੁੰਨਾ ਮੈਂ ਇਕੱਲਾ ਟਰੱਕ 'ਚ।
ਅੱਛਾ। ਹੂੰ।
ਫਿਰ ਸਫ਼ਰ ਸਾਡਾ ਹੁੰਦਾ ਵੀ ਸੱਤ ਸੌ, ਅੱਠ ਸੌ, ਹਜ਼ਾਰ ਕਿਲੋਮੀਟਰ, ਪੰਦਰਾਂ ਸੌ ਕਿਲੋਮੀਟਰ ਜਾਣਾ।
ਅੱਛਾ, ਘੰਟੇ ਬੱਧੀ ਸਫ਼ਰ ਹੁੰਦਾ ਹੈ।
ਹਾਂ, ਤੇ ਫਿਰ ਟਰੱਕ 'ਚ ਬੋਰ ਹੋਈਦਾ, ਕਈ ਵਾਰੀ ਇਕੱਲੇ ਹੁੰਨੇ ਆ, ਫਿਰ ਫੋਨ ਲਾ ਲਈਦਾ।
ਹਾਂ
ਫਿਰ ਜਿੰਨੇ ਚਿਰ ਮਰਜ਼ੀ ਆਪਦਾ ਗੱਲਬਾਤ ਕਰੀ ਚੱਲੋ, ਯਾਰਾਂ ਬੇਲੀਆਂ ਨੂੰ ਫੋਨ ਲਾ ਲਓ, ਰਿਸ਼ਤੇਦਾਰਾਂ ਨੂੰ ਲਾ ਲਓ। ਫਿਰ ਨਾਲੇ ਤਾਂ ਸਾਨੂੰ ਵਧੀਆ ਗੱਲ ਕਰਕੇ ਸਕੂਨ ਜਿਹਾ ਮਿਲ ਜਾਂਦਾ, ਨਾਲੇ ਹਾਲ ਚਾਲ ਪੁੱਛ ਲਈਦਾ, ਪਿੰਡ ਬਾਰੇ ਪੁੱਛ ਲਈਦਾ, ਸਾਰਾ ਅਪਡੇਟ ਮਿਲ ਜਾਂਦੀ ਹੈ।
ਹਾਂ।
ਤੇ ਨਾਲੇ ਸਾਡਾ ਐ ਸਫ਼ਰ ਲੰਘ ਜਾਂਦਾ ਤੇ ਸਾਨੂੰ ਪੈਸੇ ਬਣੀ ਜਾਂਦੇ ਆ।
ਹੂੰ। ਹੱਸਤੇ ਹੱਸਤੇ ਕੱਟ ਜਾਏ ਰਸਤੇ।
ਹਾਂ,
ਇਹਦਾ ਪਰ ਕੰਮ ਘੈਂਟ ਆ ਯਾਰ, ਵੀ ਮਤਲਬ ਟਰਾਲਾ ਹੁੰਦਾ ਵੱਡਾ ਨਾ ਤੁਹਾਡੇ ਕੋਲੇ, ਤੇ ਊਂ ਤਾਂ ਫਿਰ ਸਹੀ ਗੱਲ ਆ ਨਾ, ਬੋਰ ਨਾ ਤਾਂ ਇੰਨਾ ਟਾਈਮ ਗਾਣੇ ਤਾਂ ਨਹੀਂ ਸੁਣ ਸਕਦਾ ਬੰਦਾ
ਟਰਾਲਾ। ਹਾਂ ਬਈ, ਗਾਣੇ ਘੰਟਾ ਸੁਣ ਲਈਦੇ ਆ, ਦੋ ਘੰਟੇ ਵੱਧ ਤੋਂ ਵੱਧ।
ਉਦੋਂ ਬਾਅਦ ਨਹੀਂ।
ਹਾਂ, ਤੇ ਫਿਰ ਟਰੱਕ 'ਚ ਇਕੱਲੇ ਹੋਈਦਾ ਯਾਰ, ਵੀ ਬੰਦਾ ਬਾਲਾ ਇਕੱਲਾਪਣ ਜਿਹਾ ਮਹਿਸੂਸ ਕਰਦਾ ਰਹਿੰਦਾ। ਫਿਰ ਪੰਜ ਘੱਟੋ ਘੱਟ ਲਾ ਲਓ ਵੀ ਆਪਾਂ ਛੇ ਦਿਨ ਬਾਹਰ ਹੀ ਆ, ਟਰੱਕ 'ਚ ਹੀ ਆ, ਤੇ ਉਧਰ ਰਾਤ ਹੁੰਦੀ, ਇੱਧਰ ਦਿਨ ਹੁੰਦਾ ਹੈਗਾ।
ਹੂੰ। ਉਲਟ ਆ ਸਾਰਾ।
ਹਾਂ, ਫਿਰ ਉਧਰ ਰਾਤ ਹੁੰਦੀ, ਪਤਾ ਵੀ ਉਧਰ ਆਪਣੇ ਹੁਣ ਇੰਡੀਆ ਸਾਰੇ ਜਾਗਦੇ ਹੁੰਦੇ ਇੱਥੇ ਪਿੰਡ ਹਨਾ, ਉਦੋਂ ਇੱਧਰ ਫਿਰ ਪਿੰਡ ਫੋਨ ਲਾ ਲਈਦਾ।
ਹਾਂ, ਉਦੋਂ ਲਾ ਲੈਣਾ।
ਫਿਰ ਸਾਨੂੰ ਤਾਂ ਪਤਾ ਹੀ ਨਹੀਂ ਲੱਗਦਾ ਤੁਰੇ ਜਾਂਦੇ ਨੂੰ ਕਿੰਨਾ ਟਾਈਮ ਲੰਘ ਗਿਆ ਗੱਲਾਂ ਕਰਦਿਆਂ ਨੂੰ।
ਹਾਂ।
ਉਹ ਫਿਰ ਇੱਧਰ ਕਈ ਬੰਦੇ ਹੱਥੋਂ ਐਂ ਵੀ ਹੋ ਜਾਂਦੇ ਵੀ ਇਹ ਕੱਟੇ ਛੇਤੀ।
ਅੱਛਾ, ਇਹ ਵੀ ਹੋ ਜਾਂਦਾ।
ਹਾਂ, ਫਿਰ ਕੋਈ ਅਗਲਾ ਬਹਾਨਾ ਮਾਰ ਦਿੰਦਾ ਯਾਰ ਵੇਲੀ, ਯਾਰ ਮੈਨੂੰ ਕੰਮ ਆ ਗਿਆ, ਮੈਨੂੰ ਫੋਨ ਆ ਗਿਆ ਵਿੱਚ। ਫਿਰ ਸਾਨੂੰ ਵੀ ਐਂ ਲੱਗਦਾ ਯਾਰ ਵੀ ਟਾਈਮ ਬਹੁਤ ਹੋ ਗਿਆ ਹੁਣ, ਫੇਰ ਕੱਟਣਾ ਪੈਂਦਾ ਫੋਨ।
ਹਾਂ,
ਤੇ ਤਾਂ ਕਰਕੇ ਵੀ ਸਾਡਾ ਪਤਾ ਨਹੀਂ ਲੱਗਦਾ ਗੱਲ ਕਰਦੇ ਕਰਦੇ ਉੱਥੇ ਕਿੰਨਾ ਹੀ ਰਾਹ ਲੰਘ ਜਾਂਦਾ ਹੈਗਾ।
ਕੁਛ ਬੰਦੇ ਤਾਂ ਐਂ ਸੋਚਦੇ ਹੋਣਗੇ ਨਾ ਜਦੋਂ ਫੋਨ ਆਉਂਦਾ ਵੀ ਯਾਰ ਬੰਦਾ ਕਿੱਡਾ ਘੈਂਟ ਆ ਨਾ, ਵੀ ਕੈਨੇਡਾ ਰਹਿੰਦਾ ਪਰ ਫਿਰ ਵੀ ਸਾਨੂੰ ਯਾਦ ਕਰਦਾ। ਕੁਛ ਮੇਰੇ ਵਰਗੇ ਵੀ ਹੋਣਗੇ, ਕਹਿਣਗੇ ਯਾਰ ਐਵੇਂ ਹੀ ਲਾ ਲੈਂਦਾ, ਇਹਨੂੰ ਤਾਂ ਡਾਲਰ ਬਣੀ ਜਾਂਦੇ ਤੇ ਮੇਰਾ ਟਾਈਮ ਖਰਾਬ ਕਰੀ ਜਾਂਦਾ, ਇਹੋ ਜਿਹੇ ਵੀ ਹੋਣਗੇ ਨਾ।
ਬਹੁਤ ਹੁੰਦੇ ਆ ਵੀ, ਸਾਰੇ ਤਰ੍ਹਾਂ ਦੇ ਹੁੰਦੇ ਆ ਨਾ, ਬਟ ਕਈ ਵਾਰੀ ਨਹੀਂ ਵੀ ਚੱਕਦੇ ਕੋਈ ਬੰਦੇ,
ਨਹੀਂ ਚੱਕਿਆ ਜਾਂਦਾ। ਊਂ ਕਿਹਨੂੰ ਕਿਹਨੂੰ ਜ਼ਿਆਦਾ, ਜਿਵੇਂ ਘਰੇ, ਰਿਸ਼ਤੇਦਾਰੀਆਂ ਚ, ਪਿੰਡ, ਯਾਰਾਂ ਦੋਸਤਾਂ ਨੂੰ ਕਿਹਨੂੰ ਕਿਹਨੂੰ ਲਾ ਲੈਣਾ ਜ਼ਿਆਦਾ?
ਹਾਂ ਹਾਂ ਹਾਂ, ਯਾਰਾਂ ਦੋਸਤਾਂ ਨੂੰ ਲਾ ਲਈਦਾ, ਦੋ ਘੰਟੇ ਗੱਲ ਕਰ ਲਈ ਕਿਸੇ ਨਾਲ, ਜਿਹੜਾ ਕੋਈ ਵਿਹਲਾ ਤਿੰਨ ਘੰਟੇ ਵੀ।
ਹੂੰ।
ਉੱਧਰ ਵੀ ਸਾਡੇ ਯਾਰ ਬੇਲੀ ਆ, ਉਹ ਵੀ ਨਾਲ ਟਰੱਕ ਚਲਾਉਂਦੇ ਆ ਹੋਰ ਕੰਪਨੀਆਂ 'ਚ ਨਾ। ਉਹ ਜਿਵੇਂ ਉੱਧਰ ਸਫ਼ਰ ਕਰੀ ਜਾਂਦੇ, ਅਸੀਂ ਇੱਧਰ, ਉਹ ਕਿਤੇ ਹੋਰ ਨੂੰ ਜਾਈ ਜਾਂਦੇ, ਅਸੀਂ ਹੋਰ ਪਾਸੇ। ਫੋਨ ਲਾ ਲਿਆ, ਉਹ ਨਾਲੇ ਉਹਨਾਂ ਦਾ ਟਾਈਮ ਪਾਸ ਹੋ ਜਾਂਦਾ, ਨਾਲ ਸਾਡਾ ਤਿੰਨ ਚਾਰ ਚਾਰ ਘੰਟੇ ਫੋਨ ਚੱਲੀ ਜਾਂਦਾ ਅਤੇ ਨਾਲੇ ਸਾਰੋ ਦਿਨ ਲੰਘ ਜਾਂਦਾ, ਸਫ਼ਰ ਲੰਘ ਜਾਂਦਾ, ਨਾਲੇ ਪੈਸੇ ਬਣ ਜਾਂਦੇ, ਨਾਲੇ ਗੱਲਬਾਤ ਹੋ ਜਾਂਦੀ ਹੈ।
ਉਹਨਾਂ ਨੂੰ ਵੀ ਲਾ ਲੈਂਦੇ ਆ। ਅੱਛਾ। ਤੇ ਕਿ- ਕਿਹੜਾ ਟਰੱਕ ਵੀਰੇ, ਕਿਹੜੀ ਕੰਪਨੀ ਦਾ ਹੁੰਦਾ ਇਹ?
ਇਹ ਵੀਰੇ ਉੱਧਰ ਕੰਪਨੀ ਮੇਰੇ ਕੋਲੇ ਫਰੀਟਲਾਈਨਰ ਦਾ ਟਰੱਕ ਆ।
ਜਿਵੇਂ ਇੱਕ ਤਾਂ ਉਹ ਕਿਹੜਾ ਕਹਿੰਦੇ ਨੇ ਪੀਟਰ ਬੈਲਟ ਹੁੰਦਾ ਹੈਗਾ।
ਪੀਟਰ ਬੈਲਟ ਆਉਂਦੇ ਆ, ਕੈਨਵਰਥ ਆਉਂਦੇ ਆ, ਇੰਟਰਨੈਸ਼ਨਲ, ਵੋਲਵੋ।
ਕਿੰਨੇ ਰੁਪਈਆਂ ਦਾ ਹੁੰਦਾ ਇਹ ਕੀਮਤ ਰੁਪਈਆਂ ਚ ਇੱਧਰਲਿਆਂ ਚ?
ਯਾਰ ਇੱਧਰਲਿਆਂ 'ਚ ਉੱਧਰ ਦੇਖ ਲਾ ਵੀ ਇਹ ਦੋ ਢਾਈ ਲੱਖ ਡਾਲਰ ਦਾ ਹੁੰਦਾ ਟਰੱਕ।
ਹਾਂ, ਦੋ ਢਾਈ ਲੱਖ ਡਾਲਰ, ਯਾਨੀ ਕਿ ਡੇਢ ਕਰੋੜ ਰੁਪਈਆ ਹੋ ਗਿਆ ਇੱਧਰਲਾ।
ਹਾਂ।
ਤੇ ਜਿਵੇਂ ਮੋਟੀ ਮੋਟੀ ਕੀ ਅਮ, ਕਹਿੰਦੇ ਵੀ ਡਰਾਈਵਰਾਂ ਨੂੰ ਉਧਰ ਕਮਾਈ ਚੰਗੀ ਹੈ, ਇੱਧਰਲੇ ਕਿੰਨੇ ਕੁ ਰੁਪਏ ਬਣਾ ਲੈਂਦੇ ਐਵਰੇਜ ਤੇ, ਮਤਲਬ ਘੱਟੋ ਘੱਟ ਹੀ
ਹੂੰ। ਐਵਰੇਜ ਆਏ ਆ ਵੀ ਸਾਨੂੰ ਪੈਸੇ ਬਣਨੇ ਆ ਮੀਲਾਂ ਦੇ, ਵੀ ਸਾਨੂੰ ਕਿਸੇ ਸ਼ਹਿਰ ਦਾ ਗੇੜਾ ਪਾਤਾ, ਜਿੰਨੀਆਂ ਮੀਲਾਂ ਜਾਣ ਦੀਆਂ ਅਤੇ ਆਉਣ ਦੀਆਂ ਉੱਥੋਂ ਮੀਲ ਜਿੰਨੀਆਂ ਪੰਦਰਾਂ ਸੌ ਮੀਲ ਜਾਣ, ਪੰਦਰਾਂ ਸੌ ਆਉਣ ਦਾ, ਤਿੰਨ ਹਜ਼ਾਰ ਮੀਲ ਦੇ ਪੈਸੇ ਬਣਨੇ ਸਾਨੂੰ।
ਮੀਲਾਂ ਦੇ? ਹੂੰ। ਤਿੰਨ ਹਜ਼ਾਰ ਮੀਲ ਹੋ ਗਿਆ। ਉਹ ਕਿੰਨ ਕਿੰਨੇ ਹੁੰਦੇ ਆ, ਮਤਲਬ ਤਿੰਨ ਹਜ਼ਾਰ ਮੀਲ ਦੇ ਕਿੰਨੇ ਰੁਪਏ ਬਣ ਗਏ?
ਉਹ ਹਰੇਕ ਕੰਪਨੀ ਦਾ ਅੱਡੋ ਅੱਡ ਹੁੰਦਾ, ਹਰੇਕ ਜਿਵੇਂ ਕੰਮ ਦਾ ਵੀ, ਜਿਵੇਂ ਟਰੱਕ ਵੀ ਬਹੁਤ ਤਰ੍ਹਾਂ ਦੇ ਆਉਂਦੇ ਆ ਉੱਥੇ, ਜਿਵੇਂ ਕੋਈ ਫਲੈਟ ਬੈੱਡ ਹੁੰਦਾ ਫੱਟੇ ਵਾਲਾ, ਕੋਈ ਹੁੰਦਾ ਰੀਫਰ ਵਾਲਾ, ਉਹਦੇ ਜਿਹਦੇ ਵਿੱਚ
ਅੱਛਾ ਅੱਛਾ, ਡੋਡੀ ਹੈ। ਕਿੰਨੇ ਕਿੰਨੇ ਮੀਲ ਕੱਢ ਦਿੰਦੇ ਫਿਰ ਤੁਸੀਂ ਮਹੀਨੇ 'ਚ ਅੰਦਾਜ਼ਾ ਐਵਰੇਜ?
ਮਹੀਨੇ 'ਚ ਇਕੱਲਾ ਬੰਦਾ ਦਸ ਤੋਂ ਬਾਰਾਂ ਹਜ਼ਾਰ ਮੀਲ ਕੱਢ ਦਿੰਦਾ ਹੈਗਾ।
ਅੱਛਾ, ਦਸ ਬਾਰਾਂ ਹਜ਼ਾਰ ਮੀਲ ਕੱਢ ਦਿੰਦਾ।
ਹਾਂ,
ਤੇ ਇੱਕ ਮੀਲ ਦੇ ਫਿਰ ਕਿੰਨੇ ਸੈਂਟ ਹੁੰਦੇ ਆ ਕਿ ਡਾਲਰ ਕਿ ਕੀ ਹੁੰਦੇ?
ਇੱਕ ਮੀਲ ਦੇ ਹੁੰਦੇ ਆ ਸੈਂਟ।
ਅੱਛਾ, ਸੈਂਟ।
ਹਾਂ,
ਕਿੰਨੇ ਕੁ ਮਤਲਬ ਅੰਦਾਜ਼ਾ?
ਅੱਡੋ ਅੱਡ ਕੰਪਨੀਆਂ ਦਾ ਅੱਡੋ ਅੱਡ ਹਿਸਾਬ ਆ, ਕੋਈ ਪੰਜਾਹ ਸੈਂਟ, ਕੋਈ ਪਚਵੰਜਾ, ਕੋਈ ਸੱਠ ਸੈਂਟ। ਕੰਮ ਵੀ ਅੱਡੋ ਅੱਡ, ਕੋਈ ਔਖੇ ਹੁੰਦੇ, ਜਿਵੇਂ ਆਪਣੇ ਫਲੈਟ ਬੈੱਡ ਦੇ ਜਿਹੜਾ ਕੰਮ ਆ, ਉਹ ਚੇਨਾਂ ਮਾਰ ਕੇ ਲੋਡ ਸਿਕਿਉਰ ਕਰਨਾ ਪੈਂਦਾ ਟਰੱਕ ਟ੍ਰੇਲਰ ਦੇ ਉੱਤੇ, ਅਤੇ ਉਹਦੇ ਫਿਰ ਉਹ 'ਚ ਕਈ ਵਾਰੀ ਟਾਰਪ ਵੀ ਪਾਉਣੀ ਪੈਂਦੀ, ਤਰਪਾਲ ਵੀ ਲੋਡ ਦੇ ਉੱਤੇ ਪਾਉਣੀ ਪੈਂਦੀ ਆ।
ਅੱਛਾ, ਕੰਮ ਤਾਂ ਔਖਾ ਹੈ ਫਿਰ ਤੁਹਾਡਾ
ਉਹ ਔਖਾ ਅਤੇ ਉਹਦੇ ਪੈਸੇ ਵੱਧ ਆ।
ਵੀ।
ਅਤੇ ਹਾਂ
ਵੀ ਡਾਲਰ ਤਾਂ ਮਤਲਬ ਛੇ ਸੱਤ ਹਜ਼ਾਰ, ਅੱਠ ਹਜ਼ਾਰ ਵੀ ਬਣ ਜਾਂਦਾ ਉਹ ਮਹੀਨੇ ਦਾ।
ਹਾਂ, ਟੈਕਸ ਵੀ ਕੱਟਿਆ ਜਾਂਦਾ ਅਤੇ ਜਿੰਨੇ ਗੇੜੇ ਲੱਗ ਗਏ ਉਸ ਹਿਸਾਬ ਨਾਲ ਪੈਸੇ ਬਣ ਜਾਣੇ ਆ।
ਪਰ ਵੀ ਵੀ ਉਹ
ਪੰਜ ਹਜ਼ਾਰ ਬ ਡਾਲਰ ਬਣ ਜੇ ਮਹੀਨੇ ਦਾ, ਛੇ ਬਣ ਜੇ, ਸੱਤ ਬਣ ਜੇ, ਅੱਠ ਬਣ ਜੇ, ਦਸ ਬਣ ਜੇ।
ਵੀ ਇੱਧਰਲਾ ਤਾਂ ਜੇ ਮੰਨ ਲਓ ਮੈਂ ਹੁਣ ਮੋਟਾ ਮੋਟਾ ਕਹਿ ਲਈਏ ਵੀ ਇੱਧਰਲਾ ਤਿੰਨ ਚਾਰ ਲੱਖ ਰੁਪਈਆ ਬਣ ਗਿਆ, ਤਾਂ ਇੱਧਰ ਮੇਰੇ ਵਰਗਾ ਵੀ ਜਿਹੜਾ ਇੱਥੇ ਸੋਚਦਾ ਉਹ ਵੀ ਕਿਰਾ ਪੈਰ ਨਿਕਲ ਜਾਂਦੇ ਵੀ ਚਾਰ ਲੱਖ ਰੁਪਏ ਮਹੀਨੇ ਦਾ ਵੀ ਯਾਰ ਆਪਾਂ ਵੀ ਕਮਾਈਏ।
ਹੂੰ
ਪਰ ਅਸਲ ਦੇ ਵਿੱਚ ਜਿਵੇਂ ਮੰਨ ਲਓ ਚਾਰ ਲੱਖ ਰੁਪਏ ਬੰਦਾ ਕਮਾਉਂਦਾ, ਉਹ ਚੋਂ ਖਰਚੇ ਖੁਰਚੇ ਕੱਢ ਕੇ ਬਚਤ ਕਿੰਨੀ ਕੁ ਰਹਿੰਦੀ ਹੈ ਬਾਈ, ਕਿ ਬਹੁਤ ਬਚਤ ਹੈ?
ਹੂੰ ਬਾਹਲੀ ਬਚਤ ਤਾਂ ਨਹੀਂ ਆਪਾਂ ਕਹਿ ਸਕਦੇ।
ਅੱਛਾ,
ਉੱਧਰ ਹੁਣ ਖਰਚੇ ਬਹੁਤ ਹੋਏ ਪਏ ਆ, ਆਪਣਾ ਸਾਰਾ ਸਿਸਟਮ ਮਹਿੰਗਾ ਹੋਇਆ ਪਿਆ।
ਠੀਕ ਹੈ।
ਗੱਡੀਆਂ ਵੀ ਆਪਣੀਆਂ ਲੋਨ 'ਤੇ ਆ, ਹੈ ਨਾ, ਘਰ ਵੀ ਸਾਰਾ ਕੁਝ ਇੰਟਰਸਟ ਰੇਟ ਮਹਿੰਗੇ ਆ, ਸਾਰਾ ਕੁਝ, ਯਾਨੀ ਕਿ ਖਰਚਾ ਬਹੁਤ ਆ ਉੱਧਰ।
ਹੂੰ।
ਆਪਾਂ ਇਹ ਨਹੀਂ ਕਹਿ ਸਕਦੇ ਵੀ ਉੱਧਰ ਇਕੱਲੇ ਪੈਸੇ ਹੀ ਬਣੀ ਜਾਂਦੇ ਆ, ਲੱਗਦੇ ਬਹੁਤ ਆ ਉੱਥੇ।
ਉਨੇ ਹੀ ਬਰਾਬਰ ਖਰਚੇ ਵੀ ਹੈ।
ਹਾਂ, ਖਰਚੇ ਬਹੁਤ ਆ।
ਤੇ ਊਂ ਵੀ ਮਤਲਬ ਚਲੋ ਕਮਾਈ ਹੈਗੀ ਆ ਨਾ, ਬੰਦਾ ਮਿਹਨਤ ਬਹੁਤ ਕਰਦਾ ਤੇ ਮਿਹਨਤ ਕਰਨ ਦੇ ਨਾਲ ਬਹੁਤ ਕਮਾਈ ਹੈ
ਹਾਂ ਹਾਂ, ਮਿਹਨਤ ਦਾ ਫਲ ਮਿਲਦਾ ਗਾ। ਬੰਦਾ ਜੇ ਕਮਾਉਂਦਾ ਤਾਂ ਵਧੀਆ, ਚੱਲ ਆਪਦਾ ਪੈਸੇ ਵੀ ਬਣਾਉਂਦਾ ਗਾ ਅਤੇ ਸਾਰਾ ਕੁਝ ਆਪਦੀ ਲਾਈਫ ਵਧੀਆ ਕਰਦਾ ਗਾ।
ਬਣਾਉਂਦਾ। ਤੇ ਊਂ ਬਈ ਜੇ ਮੰਨ ਲਓ ਬੰਦਾ ਜਿਵੇਂ ਇੱਥੋਂ ਕਿਸੇ ਨੇ ਜਾਣਾ, ਜੇ ਇੱਥੇ ਹੀ ਬੰਦਾ ਮਿਹਨਤ ਕਰ ਲੇ ਤਾਂ ਮਾੜਾ ਤਾਂ ਇੱਥੇ ਵੀ ਨਹੀਂ ਹੈ ਨਾ।
ਨਹੀਂ, ਜੇ ਇੱਥੇ ਵੀ ਬੰਦਾ ਆਪਦਾ ਕੋਈ ਕੰਮ ਕਾਰ ਆਪ ਕੀਤਾ, ਆਪਦਾ ਆਪਦਾ ਮਾਲਕ ਆਪ ਆ ਬੰਦਾ ਇੱਥੇ।
ਤੁਹਾਨੂੰ
ਉੱਥੇ ਆਪਾਂ ਕਿਸੇ ਦੇ ਅੰਡਰ ਕੰਮ ਕਰਦੇ ਹਾਂ।
ਹੁਣ ਜੇ ਮੰਨ ਲਓ ਲੋਕ ਬਹੁਤ ਬੰਦੇ ਕਹਿੰਦੇ ਵੀ ਯਾਰ ਇੱਥੇ ਤਾਂ ਕੁਛ ਨਹੀਂ ਬਣਦਾ, ਉੱਥੇ ਉਹ ਹੈ। ਹੁਣ ਤੁਸੀਂ ਭਰਾ ਉੱਥੇ ਪੰਜ ਛੇ ਸਾਲ ਰਹਿੰਦਿਆਂ ਨੂੰ ਹੋ ਗਏ, ਤੁਸੀਂ ਚੰਗੇ ਰੁਪਏ ਕਮਾ ਵੀ ਰਹੇ ਆ ਹਨਾ, ਕਮਾ ਕੇ ਚਲੋ ਖਰਚੇ ਵੀ ਹੁੰਦੇ, ਉਸ ਹਿਸਾਬ ਨਾਲ ਤੁਹਾਡਾ ਮੰਨਣਾ ਇਹੀ ਹੋਊਗਾ ਵੀ ਉੱਥੇ ਜਾ ਕੇ ਵੀ ਮਿਹਨਤ ਤਾਂ ਕਰਨੀ ਪੈਂਦੀ ਹੈ, ਇੱਥੇ ਵੀ ਜੇ ਮਿਹਨਤ ਕਰੀਏ ਸਹੀ ਤਰੀਕੇ ਨਾਲ ਤਾਂ ਬਣ ਇੱਥੇ ਵੀ ਸਾਰਾ ਕੁਛ ਸਕਦਾ ਨਾ।
ਹੂੰ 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 ਮਿਹਨਤ। ਹੂੰ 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 ਹਾਂ, ਰਾਤ ਨੂੰ ਜੇ ਉੱਥੇ ਲੋਡ ਆ ਗਿਆ, ਰਾਤ ਨੂੰ ਵੀ ਤੁਰਨਾ ਪਊਗਾ ਬੰਦੇ ਨੂੰ।
ਹਾਂ
ਇੱਥੇ ਆਪਾਂ ਰਾਤ ਨੂੰ ਖੇਤ ਨਹੀਂ ਜਾਂਦੇ, ਕਹਿੰਦੇ ਵੀ ਰਹਿਣ ਦੇ, ਰਾਤ ਨੂੰ ਤੜਕੇ ਦੇਖਾਂਗੇ ਜਾ ਕੇ।
ਹੂੰ
ਅਤੇ ਇਹ ਕੰਮ ਆ ਵੀ ਜੇ ਆਪਾਂ ਇੱਥੇ ਵੀ ਸਾਰਾ ਕੁਝ ਉਵੇਂ ਕਰਾਂਗੇ, ਬਾਰਾਂ ਬਾਰਾਂ ਘੰਟੇ ਇੱਥੇ ਕੰਮ ਕਰਾਂਗੇ, ਤਾਂ ਇੱਥੇ ਵੀ ਆਪਾਂ ਨੂੰ ਬਣੂਗਾ। ਉੱਥੋਂ ਦੀ ਕਮਾਈ ਉੱਧਰਲੇ ਹਿਸਾਬ ਨਾਲ ਇੱਧਰ ਆ ਕੇ ਵੱਧ ਜਾਂਦੇ ਆ ਉਹ ਬੇਸ਼ੱਕ ਨਾ, ਉੱਧਰਲੇ ਤਾਂ ਉਨੇ 'ਚ ਹੀ ਚੱਲਣੇ ਆ ਉਹ।
ਉਹ ਓਨੇ 'ਚ ਹੀ ਚੱਲਣੇ ਆ।
ਹੂੰ
ਸੋ ਵਧੀਆ ਗੱਲ ਬਾਈ ਨੇ ਨਾ ਦੱਸੀ, ਕਿਉਂਕਿ ਜਦੋਂ ਬੰਦਾ ਪ੍ਰੈਕਟੀਕਲ ਹੁੰਦਾ ਨਾ ਅਸਲ 'ਚ ਗੱਲ ਉਦੋਂ ਸਮਝ ਆਉਂਦੀ ਹੈਗੀ। ਆਪਾਂ ਨੂੰ ਲੱਗਦਾ ਹੁੰਦਾ ਵੀ ਇੰਨੇ ਰੁਪਏ ਬਣਦੇ, ਰੁਪਏ ਬਣਦੇ ਹੁੰਦੇ ਆ, ਉਧਰ ਹਿਸਾਬ ਨਾਲ ਖਰਚੇ ਵੀ ਹੁੰਦੇ ਆ, ਕਿਉਂਕਿ ਮਹਿੰਗਾਈ ਸਾਰੀ ਉਸੇ ਹਿਸਾਬ ਨਾਲ ਹੀ ਚੱਲਦੀ ਹੈ। ਸੋ ਬਾਈ ਮਿਹਨਤ ਬਹੁਤ ਕਰਦੇ ਆ ਵੀਰ ਹਨਾ, ਇਹਨਾਂ ਦੀ ਮਿਹਨਤ ਨੂੰ ਸਲਾਮ ਹੈ ਨਾ। ਜਿੰਨੇ ਵੀ ਐਨ ਆਰ ਆਈ ਵੀਰ ਹੈ, ਜਿੰਨੇ ਵੀ ਵੀਰ ਬਾਹਰ ਹੈਗੇ, ਉਹਨਾਂ ਦੀ ਮਿਹਨਤ ਨੂੰ ਸਲਾਮ ਹੈ, ਕਿਉਂਕਿ ਦਿਨ ਰਾਤ ਜਾਗ ਕੇ ਹਨਾ ਤੇ ਇਹਨਾਂ ਦੇ ਮਿਹਨਤ ਕਰਦੇ। ਇਹਨਾਂ ਦੀ ਹੋਰ ਗੱਲ ਵੀ ਇੱਕ ਅਜੇ ਵਿੱਚ ਰਹਿ ਗਈ, ਉਹ ਆਪਾਂ ਪੁੱਛਦੇ ਹਾਂ ਬਾਈ ਤੋਂ ਵੀ ਬਾਈ ਤੁਸੀਂ ਜਿਵੇਂ ਪੰਦਰਾਂ ਪੰਦਰਾਂ ਸੌ ਮੀਲ ਲਗਾਤਾਰ ਜਾ ਵੜਦੇ ਨਾ, ਦੋ ਦੋ ਹਜ਼ਾਰ ਕਿਲੋਮੀਟਰ, ਖਾਣ ਪੀਣ ਦਾ ਜੁਗਾੜਮੈਂਟ ਕਿਵੇਂ ਕਰਦੇ ਆ ਫਿਰ ਉਹ ਉਹ ਦੱਸੀ ਮਾੜਾ ਜਿਹਾ ਵੀ।
ਜਿਵੇਂ ਯਾਰ ਸਾ ਅੱਡੋ ਅੱਡ ਚੱਲਦੇ ਆ ਨਾ, ਕੋਈ ਕਿ ਕੋਈ ਤਿੰਨ ਦਿਨਾਂ ਬਾਅਦ ਘਰੇ ਆਉਂਦਾ, ਕੋਈ ਚਾਰ ਦਿਨਾਂ ਬਾਅਦ ਆ ਜਾਂਦਾ, ਕੋਈ ਡੇਲੀ ਵੀ ਆ ਜਾਂਦਾ ਅਪ ਡਾਊਨ ਕਰਕੇ। ਨੇੜੇ ਦੇ ਗੇੜੇ ਹੁੰਦੇ ਕਿਸੇ ਦੇ, ਦੂਰ ਦੇ ਕਈ ਉਦੋਂ ਦੂਰ ਦੇ ਹੁੰਦੇ ਆ।
ਹੂੰ
ਲਾ ਲਓ ਆਪਾਂ ਐਵਰੇਜ ਪੰਜ ਛੇ ਦਿਨ ਬਾਹਰ ਲਾ ਕੇ ਆਉਂਦੇ ਆ, ਤਾਂ ਆਪਾਂ ਰੋਟੀ ਪਾਣੀ ਆਪਦਾ ਘਰੋਂ ਪੈਕ ਕਰਕੇ ਲੈ ਕੇ ਜਾਈਦਾ, ਦੋ ਸਬਜ਼ੀਆਂ, ਦਹੀਂ ਲੈ ਜਾਈਦੀ ਆ, ਰੋਟੀਆਂ ਵੀਹ ਪੱਚੀ ਜਿੰਨੀਆਂ ਵੀ ਖਾਣੀਆਂ ਆਪਾਂ ਹੈ ਨਾ,
ਚਾਰ ਪੰਜ ਦਿਨਾਂ ਦੀਆਂ ਰੋਟੀਆਂ ਸਬਜ਼ੀਆਂ ਨਾਲ ਲੈ ਕੇ।
ਨਾਲ ਲੈ ਕੇ। ਇਹਦੇ ਟਰੱਕ 'ਚ ਹੁੰਦਾ ਫਰਿੱਜ ਆਪਣੇ, ਫਰਿੱਜ 'ਚ ਆਪਾਂ ਲਾ ਦੇਣੀਆਂ ਉਹਨਾਂ ਹੈ ਨਾ, ਹਾਂ, ਖਰਾਬ ਨਹੀਂ ਹੋਣੀਆਂ।
ਹੂੰ ਵੀ ਖਰਾਬ ਖਰੂਬ ਨਹੀਂ ਹੁੰਦੀ,
ਅਤੇ ਆਪਣੇ ਕੋਲੇ ਹੁੰਦਾ
ਗਰਮ ਕਰਨ ਵਾਲਾ ਸੌਦਾ।
ਬਟੇਨ ਗੈਸ ਵਾਲਾ ਛੋਟਾ ਜਿਹਾ ਚੁੱਲ੍ਹਾ, ਉਹਦੇ ਉੱਤੇ ਰੋਟੀਆਂ ਗਰਮ ਕਰ ਲਈਦੀਆਂ ਜਦੋਂ ਖਾਣੀਆਂ, ਕੱਢੀਆਂ ਦੋ ਰੋਟੀਆਂ ਗਰਮ ਕੀਤੀਆਂ।
ਅੱਛਾ ਠੀਕ ਹੈ। ਹੂੰ
ਅਤੇ ਮਾਈਕ੍ਰੋਵੇਵ ਹੁੰਦਾ, ਉਹ 'ਚ ਆਪਾਂ ਕੀਤੀ ਸਬਜ਼ੀ ਗਰਮ ਅਤੇ ਰੋਟੀ ਖਾ ਲਈ।
ਵੀ ਸਾਰਾ ਪ੍ਰਬੰਧ ਨਾਲ ਹੀ ਲੈ ਕੇ ਚੱਲਦੇ ਵੀ ਜੇ ਬਾਹਰੋਂ ਖਾਂਦੇ ਆ ਤਾਂ ਉਹ ਜਾਂ ਤਾਂ ਮਹਿੰਗਾ ਪੈਂਦਾ ਜਾਂ ਚੰਗਾ ਨਹੀਂ ਮਿਲਦਾ।
ਨਾਲ ਹੀ। ਹਾਂ, ਐਕਚੁਅਲੀ ਉੱਥੇ ਯਾਰ ਹੋਟਲ ਵੀ ਨਹੀਂ ਆਏ ਆਉਂਦੇ ਆਪਾਂ ਨੂੰ, ਜਿਵੇਂ ਇੱਥੇ ਤਾਂ ਆਪਾਂ ਜਾਈਏ, ਇੱਥੇ ਤਾਂ ਹਾਂ, ਇਹ ਇਹ ਨਹੀਂ ਇਹ ਨਹੀਂ ਆਉਂਦੇ, ਇਹ ਨਹੀਂ ਆਉਂਦੇ।
ਰਾਜੇ ਦਾ ਢਾਬਾ, ਫੌਜੀ ਦਾ ਢਾਬਾ ਆ ਜਾਂਦਾ, ਭੂਰੇ ਦਾ ਢਾਬਾ, ਉਹ ਨਹੀਂ,
ਉੱਥੇ ਟਿਮ ਹੋਟਨ ਆਜੂ, ਮੈਕਡੋਨਲ ਆਜੂ, ਉਹਨਾਂ ਨਾਲ ਨਹੀਂ ਬਣਦੀ।
ਉਹਨਾਂ ਨਾਲ ਗੱਲ ਨਹੀਂ ਬਣਦੀ ਹੋਣੀ,
ਆਪਾਂ ਨੂੰ ਰੋਟੀ ਬਿਨਾਂ ਸਬਰ ਨਹੀਂ ਆਉਂਦਾ।
ਸਬਰ ਨਹੀਂ ਆਉਂਦਾ ਫਿਰ ਫਿਰ ਰੋਟੀਆਂ ਫਿਰ ਨਾਲ ਲੈ ਕੇ ਚੱਲਣੀਆਂ ਪੈਂਦੀਆਂ।
ਹਾਂ,
ਸੋ ਇਹ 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 ਵੀ ਗੱਲ ਹੈ ਨਾ ਬਈ ਵੀ ਆਪਾਂ ਜਿਵੇਂ ਕਹਿੰਦੇ ਨਾ ਘਰੇ ਬੈਠੇ ਆਪਾਂ ਬਈ ਚੁੱਲ੍ਹੇ ਮੂਹਰੇ ਆਪਾਂ ਗਰਮ ਰੋਟੀ ਚੱਕ ਕੇ ਖਾਣੀ ਆ।
ਰੋਟੀਆਂ ਲੈ ਕੇ ਜਾਈਦੀ।
ਇਹ ਵੀਰ ਆ ਜਿਹੜੇ ਹਨਾ ਚਾਰ ਚਾਰ ਦਿਨ ਦੀਆਂ ਰੋਟੀਆਂ ਲੈ ਕੇ ਚੱਲਦੇ ਆ, ਤਾਂ ਜਾ ਕੇ ਨਾ ਇੰਨੀ ਮਿਹਨਤ ਕਰਕੇ ਪੈਸੇ ਬਣਦੇ ਆ। ਸੋ ਕਈ ਵਾਰ ਨਾ ਅੰਦਾਜ਼ਾ ਆਪਣੇ ਇੱਥੇ ਬੈਠੇ ਲੋਕ ਐਂ ਲਾ ਲੈਂਦੇ ਆ ਵੀ ਯਾਰ ਉੱਥੇ ਤਾਂ ਐਂ ਪੈਸੇ ਬਣ ਜਾਂਦੇ ਆ। ਵੀਰੇ ਮਿਹਨਤ ਬਹੁਤ ਹੁੰਦੀ ਹੈ, ਪੈਸੇ ਜ਼ਰੂਰ ਬਣਦੇ ਆ। ਸੋ ਮਿਹਨਤ ਚਲੋ ਉੱਥੇ ਜਾ ਕੇ ਵੀ ਜਿਹਨੇ ਜਾਣਾ ਕਰੋ ਹਨਾ, ਇੱਥੇ ਵੀ ਜਿਹੜਾ ਵੀਰ ਰਹਿੰਦਾ ਸਾਡੀ ਤਾਂ ਇਹਦੇ ਵੱਲੋਂ ਵੀ ਮੇਰੇ ਵੱਲੋਂ ਵੀ ਇਹੀ ਅਪੀਲ ਹੈ ਵੀ ਵੀ ਮਿਹਨਤ ਕਰੋ, ਮਿਹਨਤ ਨਾਲ ਇੱਥੇ ਵੀ ਸਾਰਾ ਕੁਝ ਹੈ, ਉੱਥੇ ਵੀ ਸਾਰਾ ਕੁਝ ਹੈ। ਮਿਹਨਤ ਕਰੋਗੇ ਤਾਂ ਉਹਦਾ ਫਲ ਮਿਲਣਾ ਹੀ ਮਿਲਣਾ ਹੈ। ਵੀਡੀਓ ਚੰਗੀ ਲੱਗੀ ਤਾਂ ਬਈ ਇਸ ਨੂੰ Like ਤੇ ਸ਼ੇਅਰ ਕਰੇ, ਤੇ ਜੇ ਤੁਹਾਨੂੰ ਲੱਗਦਾ ਕਿ ਅਸੀਂ ਵਧੀਆ ਵੀਡੀਓ ਬਣਾਉਣੇ ਤਾਂ ਸਾਡੇ ਪੇਜ ਨੂੰ ਫੋਲੋ ਕਰਿਓ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਵੀਰ। ਧੰਨਵਾਦ।